ਮੇਰੀ ਇੱਕ ਬੇਨਤੀ ਆ ਤੁਹਾਡੇ ਚਰਨਾਂ 'ਚ, ਤੁਹਾਡੇ ਹਰ ਦੁੱਖ ਸੁੱਖ, ਪਹਿਲੀ ਗੱਲ ਤਾਂ ਪ੍ਰਮਾਤਮਾ ਖੁਸ਼ੀਆਂ ਹੀ ਆਪਣੇ ਤੇ ਲਿਆਵੇ, ਪਰ ਸਿਆਣੇ ਕਹਿੰਦੇ ਸੱਜਣ ਉਹ ਹੁੰਦਾ ਹੈ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਖੜੇ। ਔਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ, ਕਦੀ ਵੀ ਜਿਹੜਾ ਹੈ ਤੁਹਾਨੂੰ ਧੋਖਾ ਨਹੀਂ ਦਿਆਂਗਾ ਔਰ ਤੁਹਾਡੇ ਹਰ ਦੁੱਖ ਸੁੱਖ 'ਚ ਸਹਾਈ ਹੋਵਾਂਗਾ। ਬਸ ਬੇਨਤੀ ਆ, ਅੱਜ ਝੋਲੀ ਅੱਡ ਕੇ ਤੁਹਾਡੇ ਕੋਲ ਆਇਆ, ਤਕੜੇ ਹੋ ਕੇ ਪਿੰਡ ਪਿੰਡ ਘਰ ਘਰ ਚਲੇ ਜਾਓ। ਅੱਜ ਅਕਾਲੀ ਵੋਟਾਂ ਪਾਉਣ ਨੂੰ ਤਿਆਰ ਨੇ, ਅੱਜ ਆਪ ਵਾਲੇ ਵੋਟਾਂ ਪਾਉਣ ਨੂੰ ਤਿਆਰ ਨੇ ਤੇ ਬੀਜੇਪੀ ਵਾਲਿਆਂ ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਸ ਕਰਕੇ ਤਕੜੇ ਹੋ ਕੇ ਵੋਟਾਂ ਪਾਓ, ਜਿਤਾਓ, ਪਾਰਲੀਮੈਂਟ 'ਚ ਭੇਜੋ, ਤਾਂ ਕਿ ਜੋ ਰਹਿੰਦੇ ਮਸਲੇ ਜਿਹੜੇ ਆਪਣੇ ਆ ਉਹ ਹੱਲ ਹੋ ਸਕਣ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਬੁਲਾਉਂਦਾ। ਔਰ ਫਤਿਹ ਬੁਲਾਉਣ ਤੋਂ ਪਹਿਲਾਂ ਬਹਿ ਜਾਓ ਜੀ 2 ਮਿੰਟ, ਅਜੇ ਗੰਡੀਵਿੰਡ ਸਾਹਿਬ ਨੇ ਧੰਨਵਾਦ ਕਰਨਾ। ਫਤਿਹ ਬੁਲਾਉਣ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ, ਦੋਵੇਂ ਹੱਥ ਖੜੇ ਕਰਨੇ ਆ। ਇਹ ਨਾ ਕਿਹਾ ਜੇ ਕਿ ਚੰਗਾ ਇਹਨੂੰ ਕੈਂਡੀਡੇਟ ਬਣਾਇਆ, ਹੱਥ ਹੀ ਖੜੇ ਕਰਾਈ ਜਾਂਦਾ। ਇਹ ਹੱਥ ਤਾਂ ਖੜੇ ਕਰਨੇ ਆ ਕਿਉਂਕਿ ਪੰਜਾਬ ਨੂੰ ਬਚਾਉਣ ਦੀ ਲੋੜ ਆ। ਔਰ ਰਾਣਾ ਜੀ ਨੂੰ ਮੈਂ ਬੇਨਤੀ ਕਰਦਾ, ਇਹ ਤਾਂ ਦੋ ਰਾਣੇ ਇਕੱਠੇ ਹੋ ਗਏ, ਦੋ ਰਾਣੇ। ਔਰ ਇਹ ਵੇਖ ਲਿਓ ਬਈ, ਦੋਵੇਂ ਹੱਥ ਖੜੇ ਕਰਨੇ ਆ, ਖੜੇ ਉਹਨੇ ਕਰਨੇ ਆ ਜਿਹਨੇ ਵਾਕਿਆ ਹੀ ਅੱਜ ਇਹ ਪ੍ਰਣ ਕਰਨਾ ਹੈ ਕਿ ਅਸੀਂ 5-500 ਵੋਟ ਨੂੰ ਟੱਚ ਕਰਾਂਗੇ, ਪਵਾਵਾਂਗੇ ਔਰ ਜਿਤਾ ਕੇ ਭੇਜਾਂਗੇ ਔਰ ਕਾਂਗਰਸ ਦੀ ਸਰਕਾਰ ਬਣਾਵਾਂਗੇ। ਪੰਜ ਨਾਅਰੇ ਲਾਉਂਗਾ, ਦੋਵੇਂ ਹੱਥ ਖੜੇ ਕਰਿਓ। ਬੋਲੇ ਸੋ ਨਿਹਾਲ! ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਣਾ ਗੁਰਜੀਤ ਸਿੰਘ, ਕਾਂਗਰਸ ਪਾਰਟੀ, ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ ਜੀ।
ਹੁਣ ਮੈਂ ਬੇਨਤੀ ਕਰੂੰਗਾ ਮੇਰੇ ਪਿਤਾ ਜੀ ਚੇਅਰਮੈਨ ਸਰਦਾਰ ਰਣਜੀਤ ਸਿੰਘ ਰਾਣਾ ਗੰਡੀਵਿੰਡ ਜੀ ਕਿ ਉਹ ਸੰਗਤ ਨੂੰ ਸੰਬੋਧਨ ਕਰਨ ਅਤੇ ਸਾਰਿਆਂ ਦਾ ਧੰਨਵਾਦ ਕਰਨ।
ਕਿੰਨੇ ਵਜੇ ਤੱਕ ਹੀ? ਅੱਗੇ ਕਿੰਨੇ ਵਜੇ ਤੱਕ?
3 ਵਜੇ ਦਾ ਹੈ ਨਾ।
ਮੇਰੇ ਬਹੁਤ ਹੀ ਸਤਿਕਾਰਯੋਗ
3 ਵਜੇ ਦਾ। 3:30 ਵਜੇ।
ਮੰਚ ਤੇ ਬਿਰਾਜਮਾਨ ਮੇਰੇ ਸਿਆਸੀ ਗੁਰੂ, ਜਿਨ੍ਹਾਂ ਤੋਂ ਗੁੜ੍ਹਤੀ ਸਾਬਕਾ ਮਿਨਿਸਟਰ ਔਰ ਕਪੂਰਥਲਾ ਦੇ ਐਮਐਲਏ ਸਰਦਾਰ ਰਾਣਾ ਗੁਰਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੀ ਸ਼ਾਨ ਸਰਦਾਰ ਹਰਮਿੰਦਰ ਸਿੰਘ ਗਿੱਲ ਸਾਹਿਬ, ਸਾਬਕਾ ਐਮਐਲਏ ਪੱਟੀ, ਉਹਨਾਂ ਦੇ ਨਾਲ ਆਏ ਸਰਦਾਰ ਕੁਲਬੀਰ ਸਿੰਘ ਜ਼ੀਰਾ ਸਾਹਿਬ, ਜਿਹੜੇ ਸਾਡੇ ਵੱਡੇ ਭਾਜੀ ਸਰਦਾਰ ਇੰਦਰਜੀਤ ਸਿੰਘ ਜਥੇਦਾਰ ਸਾਹਿਬ ਦੇ ਫਰਜ਼ੰਦ ਨੇ ਔਰ ਆਪਣੇ ਇਲਾਕੇ ਦੇ ਪ੍ਰਾਹੁਣੇ ਨੇ, ਕਿਉਂਕਿ ਬਾਬਾ ਜੀ, ਬਾਬਾ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਦੇ ਨੌਸ਼ਹਿਰੇ ਢਾਲੇ ਵਾਲਿਆਂ ਦੇ ਇਹ ਜਵਾਈ ਸਾਹਿਬ ਨੇ ਔਰ ਉਹ ਆਪਣੇ ਚਾਚਾ ਜੀ ਨੇ, ਆਪਣੇ ਸਾਰੇ ਹੀ ਆਪਾਂ ਘੇਰੇ ਘੇਰੇ ਇੱਥੇ ਬੈਠੇ ਹਾਂ। ਮੈਂ ਰਾਣਾ ਜੀ ਥੋੜ੍ਹਾ ਜਿਹਾ ਟਾਈਮ ਲੈਣਾ। ਇਹਨਾਂ ਮੈਨੂੰ ਗਿੱਲ ਸਾਹਿਬ ਨੇ ਹੁਕਮ ਪਰਸੋਂ ਲਾਇਆ ਸੀ, ਜ਼ੀਰਾ ਸਾਹਿਬ ਨੇ ਵੀ, ਕਿ ਤੁਸੀਂ ਮੀਟਿੰਗਾਂ ਆਪਣੀਆਂ ਕਰੋ। ਉਹਦੇ ਵਿੱਚ ਪਰਸੋਂ ਅਸੀਂ ਤਿਆਰੀ, ਪਰਸੋਂ ਦਾ ਦਿਨ ਸਾਡਾ ਸ਼ਾਮ ਦਾ ਲੰਘ ਗਿਆ। ਕੱਲ੍ਹ ਵਿੱਚ ਹੀ ਅਸੀਂ ਜਿਹੜੀ ਇਹ ਤਿਆਰੀ ਕੀਤੀ, ਕੱਲ੍ਹ ਵਿੱਚ ਇੱਥੇ ਮੇਰੇ ਕੋਲ 32 ਸਰਪੰਚ ਮੌਜੂਦ ਨੇ ਜਿਹੜੇ ਉੱਠ ਕੇ ਤੁਹਾਨੂੰ ਫਤਿਹ ਬੁਲਾਉਣਗੇ। ਆਮ ਅਸੀਂ ਇਹ ਵਰਕਰ ਰੈਲੀ ਨਹੀਂ ਗੀ ਕੀਤੀ, ਪਰ ਅਸੀਂ ਚਾਹੁੰਦੇ ਸਾਂ ਕਿ ਅਸੀਂ ਇੱਕ ਕਿਸੇ ਪੈਲਸ 'ਚ, ਪਰ ਪਰਮਿਸ਼ਨ ਨਹੀਂ ਮਿਲੀ। ਇੱਕ ਵਕਤ ਵੀ ਇੱਕ ਦਿਹਾੜੀ ਕੱਲ੍ਹ ਦਾ ਹੀ ਸੀ ਉਹਦੇ ਵਿੱਚ, ਤੇ ਅਸੀਂ ਮੋਹਤਬਰ ਸੱਜਣ ਇੱਥੇ ਸਾਰੇ ਸੱਦੇ ਆ, ਜਿਹੜੇ ਮੇਰੇ ਸਿਰ ਦਾ ਤਾਜ ਨੇ। ਮੈਂ ਸਮਝਦਾ ਕਿ ਮੇਰੀ ਜਿੰਦ ਜਾਨ ਨੇ, ਮੇਰੇ ਇੱਕ ਸੱਦੇ ਤੇ ਮੇਰੇ ਸਾਰੇ ਭਰਾ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਜਿਹੜੇ ਇੱਥੇ ਆਏ ਆ। ਤੇ ਕਿਰਪਾ ਕਰਕੇ ਉੱਠ ਕੇ ਫਤਿਹ ਬੁਲਾਉਣੀ ਰਾਣਾ ਜੀ ਨੂੰ ਆਪਾਂ ਵਾਰੀ ਵਾਰੀ। ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਪਾਲ ਸਿੰਘ ਜੀ ਪੰਜਵੜ ਸਾਹਿਬ ਉੱਠ ਕੇ ਫਤਿਹ ਬੁਲਾਉਣ ਜੀ। ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਆ ਸਾਡੇ ਸਰਪੰਚ ਸਾਹਿਬ, ਨੌਜਵਾਨ ਸਰਪੰਚ ਕੋਟ ਦਸੰਧੀ ਮੱਲ ਦੇ ਪ੍ਰਦੀਪ ਜੀ, ਬੋਲੇ ਸੋ ਨਿਹਾਲ। ਸਾਡੇ ਉਸ ਤੋਂ ਅੱਗੇ ਸਰਦਾਰ ਊਤਮ ਸਿੰਘ ਜੀ ਖਾਰਾ ਸਰਪੰਚ, ਫਤਿਹ ਬੁਲਾਓ। ਉਸ ਤੋਂ ਬਾਅਦ ਸਾਡੇ ਕੁਲਬੀਰ ਸਿੰਘ ਨੂਰਦੀ ਸਰਪੰਚ ਸਾਹਿਬ, ਫਤਿਹ ਬੁਲਾਓ ਜੀ। ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਗੋਲਵੜ। ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਕਵਲਜੀਤ ਸਿੰਘ ਜੀ ਪੰਡੋਰੀ ਰੋਮਾਣਾ। ਉਸ ਤੋਂ ਬਾਅਦ ਸਾਡੇ ਸੁਖਵਿੰਦਰ ਸਿੰਘ ਬਾਊ ਪੰਡੋਰੀ ਸਿੱਧਵਾਂ। ਉਸ ਤੋਂ ਅੱਗੇ ਸਾਡੇ ਵੀਰ ਆ ਗਏ ਸਰਦਾਰ ਗੁਰਮੀਤ ਸਿੰਘ ਜੀ ਭੁੱਸੇ ਸਰਪੰਚ ਸਾਹਿਬ। ਉਸ ਤੋਂ ਅੱਗੇ ਸਰਦਾਰ ਮਿਲਖਾ ਸਿੰਘ ਜੀ ਮੱਜੂਪੁਰ ਸਾਹਿਬ ਸਰਪੰਚ ਸਾਹਿਬ। ਉਸ ਤੋਂ ਅੱਗੇ ਸਰਦਾਰ ਗੁਰਜੀਤ ਸਿੰਘ ਜੀ ਮੁਰਾਦਪੁਰਾ ਖੁਰਦ। ਉਸ ਤੋਂ ਅੱਗੇ ਸਰਦਾਰ ਸਾਹਿਬ ਸਿੰਘ ਮੱਲੀ ਮੁਰਾਦਪੁਰਾ ਕਲਾਂ ਸਰਪੰਚ। ਸਾਡੇ ਤਰਸੇਮ ਸਿੰਘ ਜੀ ਮੁਰਾਦਪੁਰਾ ਵਾਰਡ ਨੰਬਰ 8। ਸਰਦਾਰ ਮਲਕੀਤ ਸਿੰਘ ਮੀਤਾ ਵਾਰਡ ਨੰਬਰ 15। ਸਾਡੇ ਸਤਿਕਾਰਯੋਗ ਸਰਪੰਚ ਸਰਦਾਰਨੀ ਹਰਜੀਤ ਕੌਰ ਗੰਡੀਵਿੰਡ ਔਰ ਸਮੂਹ ਪੰਚਾਇਤ ਮੈਂਬਰ। ਸਾਡੇ ਸਰਪੰਚਣੀ ਸਰਦਾਰਨੀ ਸਰਬਜੀਤ ਕੌਰ ਮਾਣੇ ਮੱਲੀਆਂ।
ਸਰਦਾਰ ਹਰਸ਼ਰਨ ਸਿੰਘ ਮੱਲਾ ਸੋਹਲ ਸਾਹਿਬ, ਸਾਡੇ ਸਰਪੰਚ ਸਾਹਿਬ ਔਰ ਪੀਪੀਸੀਸੀ ਦੇ ਮੈਂਬਰ ਵੀ ਨੇ। ਸਾਡੇ ਸਰਪੰਚ ਸਰਦਾਰ ਸੁਖਪਾਲ ਸਿੰਘ ਜੀ ਹਰਬੰਸਪੁਰਾ। ਸੁਖਪਾਲ ਸਿੰਘ ਜੀ ਕਿੱਥੇ ਨੇ? ਚਲੋ, ਫਤਿਹ ਉਹਨਾਂ ਦੀ ਇੱਥੋਂ ਹੁਣੇ ਹੀ ਗਏ ਜੀ ਉੱਠ ਕੇ। ਸਰਪੰਚ ਗੁਰਭਜਨ ਸਿੰਘ ਜੀ ਕਸੇਲ ਸਾਹਿਬ, ਸਰਪੰਚ ਸਾਹਿਬ। ਸਰਪੰਚ ਅਮਨ ਸਿੰਘ ਬੁਰਜ, ਬੁਰਜ ਸਾਹਿਬ ਕਿੱਥੇ ਹੈ? ਬਾਹਰ ਨੇ। ਚਲੋ, ਸਰਪੰਚ ਬਿਕਰ ਸਿੰਘ ਜੀ ਝਬਾਲ ਸਾਹਿਬ, ਸਰਪੰਚ ਸਾਹਿਬ ਇੱਥੇ ਬੈਠੇ ਸੀ। ਓਕੇ। ਸਰਪੰਚ ਪ੍ਰਗਟ ਸਿੰਘ ਜੀ ਝਬਾਲ, ਇਹ ਵੀ ਗਏ ਜਾਂਦੇ। ਚੇਅਰਮੈਨ ਉਪਕਾਰ ਸਿੰਘ ਭੁੱਚਰ ਸਾਹਿਬ।